ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਚੱਲ ਰਿਹਾ ਜੀ, ਚਲਹੁ ਗੁਰ ਚਾਲੀ, ਭਾਵ ਗੁਰੂ ਦੀ ਚਾਲ, ਗੁਰੂ ਦੀ ਦੱਸੀ ਰਹਿਤ ਬਹਿਤ, ਗੁਰੂ ਦੀ ਦੱਸੀ ਜੀਵਨ ਜਾਚ ਅਨੁਸਾਰ ਜੀਵਨ ਵਿੱਚ ਵਿਚਰੋ ਬਾਈ। ਜੀਵਨ ਉਸ ਚਾਲ ਅਨੁਸਾਰ, ਉਸ ਗੁਰੂ ਦੇ ਹੁਕਮਾਂ ਅਨੁਸਾਰ ਗੁਜ਼ਾਰੋ। ਕੱਲ੍ਹ ਅਸੀਂ ਗੱਲ ਇੱਥੇ ਪੁਜਾਈ ਸੀ ਕਿ ਸਾਡੇ ਕੀਰਤਨੀ ਸੱਜਣ ਗੁਰਬਾਣੀ ਦੇ ਸ਼ਬਦਾਂ ਵਿੱਚੋਂ ਰਹਾਉ ਦੀ ਪੰਕਤੀ ਨੂੰ ਸਥਾਈ ਨਹੀਂ ਬਣਾਉਂਦੇ। ਇਸ ਕਾਰਨ ਉਹ ਸ਼ਬਦਾਂ ਦੇ ਜਿਹੜੇ ਅਰਥ ਹਨ, ਉਹ ਸੰਗਤ ਵਿੱਚ ਗਲਤ ਸਮਝੇ ਜਾਂਦੇ ਹਨ। ਕਈ ਰਾਗੀ ਸੱਜਣ ਇਹ ਵੀ ਇਤਰਾਜ਼ ਕਰਦੇ ਹਨ ਜੀ, ਕਿਸੇ ਸ਼ਬਦ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਰਹਾਉ ਹੁੰਦੇ ਨੇ, ਉੱਥੇ ਕਿਸ ਤਰ੍ਹਾਂ ਗਾਈਏ ਜੀ? ਐਵੇਂ ਢੁੰਜਣਾ ਵੱਟੀ ਜਾਂਦੇ ਨੇ। ਬਈ, ਜਿਹਦੇ ਸ਼ਬਦ ਦੇ ਦੋ ਰਹਾਉ ਨੇ, ਤੁਸੀਂ ਦੇਖੋ ਧਿਆਨ ਕਰਕੇ, ਪਹਿਲੇ ਰਹਾਉ ਵਿੱਚ ਕੋਈ ਸਵਾਲ ਹੋਵੇਗਾ, ਉਸ ਸਵਾਲ ਦੀ ਵਿਸਥਾਰ ਬਾਕੀ ਪੰਕਤੀਆਂ ਵਿੱਚ ਹੋਵੇਗਾ, ਫਿਰ ਆਖਰੀ ਪੰਕਤੀ ਵਿੱਚ ਜਾ ਕੇ ਉਸ ਸਵਾਲ ਦਾ ਜਵਾਬ ਹੋਵੇਗਾ। ਜਿਵੇਂ ਇੱਕ ਸ਼ਬਦ ਹੈ, ਰਹਾਉ ਦੀ ਪਹਿਲੀ ਪੰਕਤੀ ਹੈ, ਕਿਨ ਬਿਧ ਸਾਗਰ ਤਰੀਐ, ਜੀਵਤੇ ਨ ਮਰੀਐ। ਵੀ ਇਹ ਭਵ ਸਾਗਰ ਕਿਵੇਂ ਤਰਿਆ ਜਾਏ, ਜਿਉਂਦੇ ਜੀ ਮਰਨਾ ਬੜਾ ਮੁਸ਼ਕਿਲ ਹੈ। ਮੋਹ ਮਾਇਆ ਵੱਲੋਂ ਆਪਣੇ ਆਪ ਨੂੰ ਮਾਰਨਾ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨ ਹੋਈ। ਇਹ ਜਿਹੜਾ ਸ਼ਬਦ ਨਾਲ ਬੰਦਾ ਆਤਮਿਕ ਤੌਰ ਤੇ ਵਿਕਾਰਾਂ ਵਾਲੇ ਪਾਸੋਂ ਮਰ ਕੇ ਆਤਮਿਕ ਜ਼ਿੰਦਗੀ ਜਿਉਂਦਾ ਹੈ, ਇਹ ਕੋਈ ਸੌਖੀ ਖੇਡ ਨਹੀਂ ਹੈ। ਤੋ ਇਹ ਕਿਸ ਤਰ੍ਹਾਂ ਮਰੀਏ ਜਿਉਂਦੇ ਜੀ, ਜੀਵਤੇ ਨ ਮਰੀਐ, ਕਿਨ ਬਿਧ ਸਾਗਰ ਤਰੀਐ, ਇਹ ਸਵਾਲ ਹੈ। ਬਾਕੀ ਸ਼ਬਦ ਵਿੱਚ ਸਾਗਰ ਕੀ ਹੈ ਤੇ ਸਾਗਰ ਦੀ ਛੱਲਾਂ ਕੀ ਨੇ, ਬੰਦਾ ਡੁੱਬਦਾ ਕਿੱਥੇ ਹੈ, ਕੀ ਚੱਕਰ ਹੈ, ਉਹ ਸਾਰਾ ਸਮਝਾ ਕੇ ਫਿਰ ਆਖਰੀ ਦੂਜੇ ਰਹਾਉ ਦੀ ਪੰਕਤੀ ਵਿੱਚ ਹੈ, ਇਨ ਬਿਧ ਸਾਗਰ ਤਰੀਐ, ਜੀਵਤਿਆਂ ਇਉਂ ਮਰੀਐ। ਪਹਿਲੀ ਰਹਾਉ ਦੀ ਪੰਕਤੀ, ਕਿਨ ਬਿਧ ਸਾਗਰ ਤਰੀਐ, ਜੀਵਤਿਆਂ ਨ ਮਰੀਐ। ਆਖਰੀ ਪੰਕਤੀ ਵਿੱਚ ਇਨ ਬਿਧ ਸਾਗਰ ਤਰੀਐ, ਬਈ ਇਸ ਤਰੀਕੇ ਨਾਲ ਸੰਸਾਰ ਸਾਗਰ ਤਰਿਆ ਜਾਣਾ, ਜੀਵਤਿਆਂ ਇਉਂ ਮਰੀਐ। ਇਸ ਤਰ੍ਹਾਂ ਜਿਉਂਦੇ ਜੀ ਮਰਨ ਦੀ ਜਾਚ ਆ ਜਾਂਦੀ ਹੈ, ਮੋਹ ਮਾਇਆ ਵੱਲੋਂ, ਹਉਮੈ ਵੱਲੋਂ, ਸੰਸਾਰ ਵੱਲੋਂ, ਦੂਜੇ ਪਾਪ ਵੱਲੋਂ ਮਰਨ ਦੀ ਜਾਚ ਆ ਜਾਂਦੀ ਹੈ। ਬੜਾ ਸੋਹਣਾ ਕੀਰਤਨ ਹੁੰਦਾ ਹੈ। ਮੈਂ ਕੋਈ ਰਾਗੀ ਨਹੀਂ ਹਾਂ ਬੜਾ ਵੱਡਾ, ਕੀਰਤਨ ਕਰਦਾ ਮੈਂ ਵੀ, ਲੇਕਿਨ ਕੋਈ ਬਹੁਤ ਮੈਂ ਰਾਗ ਵਿਦਿਆ ਦਾ ਨਹੀਂ ਹਾਂ ਮੈਂ ਜਾਣਕਾਰ ਇਤਨਾ ਜ਼ਿਆਦਾ। ਲੇਕਿਨ ਗੁਰਬਾਣੀ ਦੀ ਵਿਚਾਰਵਾਨ ਹੋਣ ਦੇ ਕਾਰਨ ਇਹ ਮੈਂ ਗੱਲ ਚੰਗੀ ਤਰ੍ਹਾਂ ਸਮਝ ਜਾਂਦਾ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਗੁਰੂ ਸਾਹਿਬ ਨੇ ਰਹਾਉ ਦੀ ਪੰਕਤੀਆਂ ਹੀ ਸਥਾਈਆਂ ਬਣਾਈਆਂ ਨੇ। ਅਸੀਂ ਜਿਹੜੀ ਕਰਦੇ ਹਾਂ, ਮਨਮਰਜ਼ੀਆਂ ਕਰਦੇ ਫਿਰਦੇ ਹਾਂ ਸੰਗਤਾਂ ਨੂੰ ਖੁਸ਼ ਕਰਨ ਵਾਸਤੇ। ਬਈ ਇਹ ਇੱਕ ਥਾਂ ਤੇ ਐਸਾ ਵੀ ਹੋਇਆ, ਕਿਸੇ ਸਮਾਗਮ ਦੇ ਵਿੱਚ ਕਿਸੇ ਨੇ ਘਰ ਪਾਠ ਰੱਖਿਆ ਸੀ। ਉਹ ਜਦੋਂ ਰਾਗੀ ਸੱਜਣ ਪਹੁੰਚੇ ਤੇ ਘਰ ਵਾਲੇ ਕਿਸੇ ਬੰਦੇ ਨੇ ਕਿਹਾ, ਜੀ ਮਹਾਰਾਜ, ਅੱਜ ਗੁਰੂ ਹਰਗੋਬਿੰਦ ਸਾਹਿਬ ਦਾ ਗੁਰਪੁਰਬ ਵੀ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਪੜ੍ਹਿਓ। ਰਾਗੀ ਵੀ ਕਹਿੰਦੇ, ਠੀਕ ਹੈ ਜੀ, ਕਿਉਂਕਿ ਉਹ ਸਮਝ ਗਏ ਵੀ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਬਾਣੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪੰਜਵੇਂ ਗੁਰੂ ਜੀ ਤੱਕ ਬਾਣੀ ਦਰਜ ਹੈ, ਫਿਰ ਨੌਵੇਂ ਗੁਰੂ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਛੇਵੇਂ, ਸੱਤਵੇਂ, ਅੱਠਵੇਂ ਤੇ 10ਵੇਂ ਗੁਰੂ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੈ।
ਪਰ ਰਾਗੀ ਕਹਿੰਦੇ, "ਕੋਈ ਗੱਲ ਨਹੀਂ ਜੀ, ਸੁਣਾਵਾਂਗੇ ਜੀ।" ਉਹਨਾਂ ਨੇ ਖੁਸ਼ ਕਰਨਾ ਸੀ, ਪੈਸੇ ਲੱਭਣੇ ਸਨ। ਤੇ ਰਾਗੀ ਨੇ ਸ਼ਬਦ ਪੜ੍ਹਿਆ, ਹਰਗੋਬਿੰਦ ਨਵਾਂ ਨਰੋਆ। ਉਹ ਸ਼ਬਦ ਜਿਹੜਾ ਕਿ ਪੰਚਮ ਪਾਤਸ਼ਾਹ ਜੀ ਦਾ ਸ਼ਬਦ ਹੈ, ਔਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚੇਚਕ ਦੀ ਬਿਮਾਰੀ ਹੋਣ ਕਾਰਨ ਜੋ ਤਕਲੀਫ ਸੀ, ਜ਼ਿੰਦਗੀ ਤੇ ਆ ਬਣੀ ਸੀ, ਉਸ ਟਾਈਮ ਗੁਰੂ ਸਾਹਿਬ ਨੇ ਕੋਈ ਉਸ ਨੂੰ, ਚੇਚਕ ਨੂੰ ਮਾਤਾ ਕਹਿੰਦੇ ਸਨ ਤੇ ਦੇਵੀ ਦੀ ਤਰ੍ਹਾਂ ਪੂਜਦੇ ਸਨ, ਗੁਰੂ ਸਾਹਿਬ ਨੇ ਉਹ ਨਹੀਂ ਕੀਤਾ, ਇੱਕ ਪਰਮਾਤਮਾ ਦਾ ਆਸਰਾ ਰੱਖਿਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਹੀ ਹਕੀਮੀ ਇਲਾਜ ਕਰਵਾਇਆ, ਉਹ ਠੀਕ ਹੋ ਗਏ। ਸ਼ੁਕਰਾਨੇ ਵਜੋਂ ਇਹ ਸ਼ਬਦ ਉਚਾਰੇ ਗਏ ਨੇ, ਜਿਵੇਂ ਸਾਡਾ ਇਤਿਹਾਸ ਜਾਂ ਵਿਆਖਿਆਕਾਰ ਵਿਦਵਾਨ ਦੱਸਦੇ ਨੇ ਕਿ ਸ਼ੁਕਰਾਨੇ ਵਜੋਂ ਪਰਮਾਤਮਾ ਦਾ ਸ਼ੁਕਰ ਕੀਤਾ ਗਿਆ ਵੀ ਤੇਰੀ ਮਿਹਰ ਕਰਨੇ ਹਰਗੋਬਿੰਦ ਨਵਾਂ ਨਰੋਆ ਹੋਇਆ। ਸ਼ਬਦ ਪੜ੍ਹ ਕੇ ਅਗਲੇ ਨੇ ਇਹ ਯਕੀਨ ਕਰਾਉਣ ਦੀ ਕੋਸ਼ਿਸ਼ ਕੀਤੀ ਵੀ ਗੁਰੂ ਹਰਗੋਬਿੰਦ ਸਾਹਿਬ ਦੀ ਬਾਣੀ ਪੜ੍ਹੀ ਗਈ। ਦੱਸੋ ਕਿਤਨਾ ਬੜਾ ਫਰਾਡ ਹੈ, ਕਿਤਨੀ ਬੜੀ ਇਹ ਧੋਖਾਬਾਜ਼ੀ ਹੈ ਸੰਗਤ ਨਾਲ। ਔਰ ਕਿਸ ਵਾਸਤੇ? ਵੀ ਚਾਰ ਪੈਸੇ ਲੱਭ ਜਾਣਗੇ, ਸੰਗਤਾਂ ਖੁਸ਼ ਹੋ ਜਾਣਗੀਆਂ। ਚੁਣ ਚੁਣ ਕੇ ਉਹ ਸ਼ਬਦ ਪੜ੍ਹਨੇ ਜਿਹਦੇ ਨਾਲ ਸੰਗਤਾਂ ਖੁਸ਼ ਹੋਣ। ਕਿਸੇ ਦੇ ਘਰ ਖੁਸ਼ੀ ਦਾ ਸਮਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਪੜ੍ਹਨਾ ਸ਼ੁਰੂ ਹੋ ਜਾਂਦੇ ਨੇ। ਇਹ ਸ਼ਬਦ ਦੀ ਰਹਾਉ ਦੀ ਪੰਕਤੀ ਨਹੀਂ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਰਹਾਉ ਦੀ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਹੇ ਮਨਾ, ਇੱਕ ਪਰਮਾਤਮਾ ਨਾਲ ਚਿੱਤ ਜੋੜ, ਉਸ ਤੋਂ ਬਿਨਾਂ ਬਾਕੀ ਸਾਰੇ ਜਿਹੜੇ ਤੂੰ ਧੰਦਿਆਂ ਵਿੱਚ ਦੂਜੇ ਭਾਵੀ ਲੱਗਾ ਹੈ ਨਾ, ਇਹ ਸਭ ਮੋਹ ਮਾਇਆ ਹੈ। ਸਮਝਾਇਆ ਕੀ ਜਾ ਰਿਹਾ ਹੈ? ਅਸੀਂ ਕੀ ਬੋਲੀ ਜਾ ਰਹੇ ਹਾਂ? ਤੇ ਜੇ ਇਹ ਇੱਕ ਨਾਲ ਚਿੱਤ ਜੋੜੀਏ, ਏਕਸ ਸਿਉ ਚਿਤ ਲਾਏ, ਤੇ ਚਿੱਤ ਜੋੜੀਏ ਤਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਹੁੰਦੀਆਂ ਨੇ। ਤੇ ਜੇ ਚਿੱਤ ਨਾ ਜੋੜਿਆ ਜਾਏ ਤਾਂ ਖਾਲੀ ਸ਼ਬਦ ਗਾਣ ਨਾਲ ਖੁਸ਼ੀਆਂ ਪਾਤਸ਼ਾਹੀਆਂ ਨਹੀਂ ਹੋ ਜਾਂਦੀਆਂ। ਪਰ ਅਸੀਂ ਘਰ ਵਾਲਿਆਂ ਨੂੰ ਖੁਸ਼ ਕਰਨ ਦੇ ਲਈ, ਅੱਛਾ, ਇਹ ਵੀ ਕਹਿੰਦੇ ਆ ਜੀ, ਮ੍ਰਿਤਕ ਸੰਬੰਧੀ ਸ਼ਬਦ ਗਾਇਓ ਜੀ, ਮ੍ਰਿਤਕ ਸੰਬੰਧੀ। ਮੈਨੂੰ ਦੱਸੋ ਕਿਹੜਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿਹਦੇ ਉੱਪਰ ਲਿਖਿਆ ਹੈ ਇਹ ਮ੍ਰਿਤਕ ਸੰਬੰਧੀ ਸ਼ਬਦ ਹੈ? ਐਸਾ ਕੋਈ ਸ਼ਬਦ ਨਹੀਂ ਹੈ ਜਿਹਦੇ ਉੱਪਰ ਸਿਰਲੇਖ ਹੋਵੇ ਮ੍ਰਿਤਕ ਸੰਬੰਧੀ। ਹਾਂ, ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਸ਼ਬਦ ਜਿਹੜੇ ਸੰਸਾਰ ਵੱਲੋਂ ਵਿਰਾਗ ਪੈਦਾ ਕਰਦੇ ਨੇ, ਸੰਸਾਰ ਦੀ ਨਾਸ਼ਮਾਨਤਾ ਦ੍ਰਿੜ ਕਰਾਉਂਦੇ ਨੇ, ਇੱਕ ਪਰਮਾਤਮਾ ਦੀ ਬੰਦਗੀ ਵੱਲ ਪ੍ਰੇਰਦੇ ਨੇ ਤੇ ਨਾਲ ਇਹ ਦੱਸਣੇ ਵੀ ਸੰਸਾਰ ਝੂਠੀ ਖੇਡ ਹੈ, ਇਹ ਆਉਣ ਜਾਣ ਇੱਕ ਖੇਲ ਰਚਾਇਆ, ਪਰਮਾਤਮਾ ਦੀ ਖੇਡ ਹੈ। ਇਸ ਵਾਸਤੇ ਕਿਸੇ ਦੇ ਗੁਜ਼ਰਨ ਤੇ ਸੋਗ ਕਰਨਾ, ਰੋਣ ਧੋਣ ਕਰਨਾ ਇਹ ਵਾਜਿਬ ਨਹੀਂ। ਪਰਮਾਤਮਾ ਦੇ ਰਜ਼ਾ ਵਿੱਚ, ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਐਸੇ ਸ਼ਬਦ ਜ਼ਰੂਰ ਮੌਜੂਦ ਨੇ, ਪਰ ਉਹਨਾਂ ਨੂੰ ਇਹ ਮ੍ਰਿਤਕ ਦੇ ਸ਼ਬਦ ਨਹੀਂ ਕਿਹਾ ਜਾ ਸਕਦਾ। ਉਹ ਖੁਸ਼ੀ ਦੇ ਟਾਈਮ ਵੀ ਪੜ੍ਹੇ ਜਾ ਸਕਦੇ ਨੇ, ਹਰ ਸਮੇਂ ਪੜ੍ਹੇ ਜਾ ਸਕਦੇ ਨੇ। ਕਿ ਹਰ ਸਮੇਂ ਇਹ ਚੀਜ਼ ਚੇਤੇ ਰੱਖਣ ਦੀ ਲੋੜ ਹੈ ਬਈ ਇਹ ਸੰਸਾਰ ਨਾਸ਼ਵਾਨ ਹੈ, ਝੂਠੀ ਖੇਡ ਹੈ, ਝੂਠੇ ਰਿਸ਼ਤੇ ਨਾਤੇ, ਸਭੇ ਸਾਕ ਕੂੜਾ ਵੇ ਡਿਠੇ। ਇਹ ਗੱਲ ਹਰ ਵਕਤ ਸਮਝਣ ਦੀ ਲੋੜ ਹੈ। ਇਹ ਸਿਰਫ ਉਸ ਸਮੇਂ ਨਹੀਂ ਕਿ ਜਿਸ ਵਕਤ ਕੋਈ ਮਾਤਮਦਾਰੀ ਹੋ ਜਾਏ। ਪਰ ਦੇਖੋ, ਅਸੀਂ ਲੋਕ ਗੁਰਬਾਣੀ ਦਾ ਕਿਸ ਤਰੀਕੇ ਨਾਲ ਗਲਤ ਪ੍ਰਯੋਗ ਕਰੀ ਜਾ ਰਹੇ ਹਾਂ ਆਪਣੇ ਮਤਲਬ ਪਿੱਛੇ। ਕੀ ਅਸੀਂ ਹੱਟੀਆਂ ਖੋਲ੍ਹ ਲਈਆਂ ਨੇ? ਇਹ ਹੱਟੀਆਂ ਖੋਲ੍ਹ ਲਈਆਂ ਨੇ ਪੈਸੇ ਕਮਾਉਣ ਦੀਆਂ? ਇਹ ਕਿਹੜੇ ਕਿਹੜੇ ਪਾਸੇ ਵਗ ਤੁਰੇ ਹਾਂ ਅਸੀਂ? ਇਹ ਗੁਰੂ ਦੀ ਚਾਲ ਕਿਵੇਂ ਹੋਈ? ਗੁਰੂ ਸਿੱਖ ਮੀਤ ਚਲੋ ਗੁਰ ਚਾਲੀ, ਇਹ ਕਿਵੇਂ ਹੋਇਆ? ਇਹ ਤੇ ਪੈਸੇ ਵਾਲੀ ਚਾਲ ਹੈ। ਗੁਰਬਾਣੀ ਪੜ੍ਹ ਕੇ ਵੀ ਮਾਇਆ ਨਹੀਂ ਗਈ। ਜਿਸ ਗੁਰਬਾਣੀ ਨੇ ਮਾਇਆ ਤੋਂ, ਮੋਹ ਮਾਇਆ ਤੋਂ, ਦੂਜੇ ਭਾਵ ਤੋਂ ਮੁਕਤ ਕਰਨਾ ਸੀ, ਉਹ ਗੁਰਬਾਣੀ ਪੜ੍ਹ ਕੇ ਹੀ ਮੋਹ ਮਾਇਆ ਵਿੱਚ ਜੁੜੇ ਜਾ ਰਹੇ ਹਾਂ ਅਸੀਂ। ਇਹ ਕਿੱਥੇ ਗੁਰੂ ਦੀ ਚਾਲ ਹੈ? ਆਪਣੇ ਆਪ ਨੂੰ ਸੰਭਾਲੀਏ ਅਸੀਂ। ਸਾਡੇ ਸ਼੍ਰੀ ਅਕਾਲ ਤਖਤ ਸਾਹਿਬ, ਉਹ ਸ਼੍ਰੋਮਣੀ ਕਮੇਟੀ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਆਪਣੀ ਜ਼ਿੰਮੇਵਾਰੀ ਭੁੱਲ ਗਏ ਨੇ।
ਮੈਂ ਦਾਅਵੇ ਨਾਲ ਕਹਾਂਗਾ, ਭਾਵੇਂ ਮੇਰੀ ਪੇਸ਼ੀ ਵੀ ਹੋ ਜਾਏ, ਮੈਨੂੰ ਉਸ ਗੱਲ ਦੀ ਪਰਵਾਹ ਨਹੀਂ, ਆਪਣੀ ਡਿਊਟੀ ਭੁੱਲ ਗਏ ਨੇ। ਅੱਜ ਤੱਕ ਕੌਮ ਵਿੱਚ ਕਿਤਨੇ ਭੰਬਲ ਭੂਸੇ ਪਏ ਹੋਏ ਨੇ, ਕਿਤਨੇ ਧੜੇ ਬਣ ਚੁੱਕੇ ਨੇ, ਕੋਈ ਮੀਟ ਖਾਣ ਦੇ ਹੱਕ ਵਿੱਚ, ਕੋਈ ਮੀਟ ਖਾਣ ਦੇ ਖਿਲਾਫ, ਕੋਈ ਰਹਿਤ ਮਰਿਆਦਾ ਵਿੱਚ ਅਸੀਂ ਕੁਝ ਗੱਲਾਂ ਕਮੀਆਂ ਦੇਖਦੇ ਹਾਂ ਤੇ ਉਹਦੇ ਵਿੱਚ ਸੁਧਾਈ ਦੀ ਲੋੜ ਮੰਗਦੇ ਹਾਂ, ਤਾਂ ਇਹਨਾਂ ਨੂੰ ਕਹਿ ਛੱਡਦੇ ਨੇ ਜੀ, ਇਹ ਅਕਾਲ ਤਖਤ ਦੀ ਮਰਿਆਦਾ ਨਹੀਂ ਮੰਨਦੇ ਜੀ। ਉਹਨਾਂ ਨੂੰ ਇੱਕ ਵੱਖਰਾ ਧੜਾ ਸਮਝ ਲਿਆ ਗਿਆ, ਜਿਹੜੇ ਮੰਨਦੇ ਨੇ ਉਹਨਾਂ ਨੂੰ ਵੱਖਰਾ। ਕੋਈ ਦਸਮ ਗ੍ਰੰਥ ਨੂੰ ਮਾਨਤਾ ਦੇਣ ਵਾਲੇ, ਕੋਈ ਦਸਮ ਗ੍ਰੰਥ ਦੇ ਖਿਲਾਫ ਬੋਲਣ ਵਾਲੇ। ਤੋ ਇਤਨੇ ਅਸੀਂ ਧੜੇ ਬਣਾ ਕੇ ਬਹਿ ਗਏ ਹਾਂ। ਕੋਈ ਰਾਗਮਾਲਾ ਨੂੰ ਗੁਰਬਾਣੀ ਸਮਝਣ ਵਾਲੇ, ਕੋਈ ਰਾਗਮਾਲਾ ਨੂੰ ਸਾਬਤ ਕਰ ਰਹੇ ਨੇ, ਸਬੂਤ ਮਿਲ ਰਹੇ ਨੇ ਕਿ ਮਾਧਵ ਨਲ ਕਾਮ ਕੰਦਲਾ ਨਾਂ ਦਾ ਇੱਕ, ਮਾਧਵ ਨਲ ਇੱਕ ਰਾਗੀ ਹੋਇਆ ਹੈ, ਪੰਡਿਤ ਰਾਗੀ ਹੋਇਆ ਹੈ, ਔਰ ਕਾਮ ਕੰਦਲਾ ਜਿਹੜੀ ਹੈ, ਇਹ ਉਹਦੀ ਮਹਿਬੂਬਾ ਸੀ। ਉਹਨਾਂ ਦੀ ਜਿਹੜੀ ਲਵ ਸਟੋਰੀ ਹੈ, ਉਹਦੇ ਉੱਤੇ ਇੱਕ ਪੁਸਤਕ ਹੈ ਜਿਹਦੇ 175 ਦੇ ਕਰੀਬ ਛੰਦ ਨੇ। ਉਹਨਾਂ ਵਿੱਚੋਂ 34 ਤੋਂ 38 ਛੰਦ ਜਿਹੜੇ ਨੇ, ਉਹ ਰਾਗਮਾਲਾ ਹੈ। ਉੱਥੋਂ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਆਖਰੀ ਸ਼ਾਮਲ ਕਰ ਦਿੱਤੀ ਗਈ। ਔਰ ਰਹਿਤ ਮਰਿਆਦਾ 'ਚ ਅੱਜ ਤੱਕ ਲਿਖਿਆ ਹੈ ਬਈ ਰਾਗਮਾਲਾ ਤੋਂ ਬਿਨਾਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੀੜ ਛਾਪਣ ਦਾ ਹੀਆ ਨਾ ਕਰੇ ਤੇ ਸਥਾਨਕ ਰੀਤੀ ਅਨੁਸਾਰ ਭੋਗ ਪਾਇਆ ਜਾਏ, ਚਾਹੇ ਰਾਗਮਾਲਾ ਪੜ੍ਹ ਕੇ ਪਾਓ ਤੇ ਚਾਹੇ ਨਾ ਪੜ੍ਹ ਕੇ ਪਾਓ। ਇਹ ਕਿਹੜੀ ਗੱਲ ਹੋਈ ਭਾਈ? ਜੇ ਗੁਰਬਾਣੀ ਹੈ ਤੇ ਫਿਰ ਇਸ ਤੋਂ ਬਗੈਰ ਭੋਗ ਕਿਵੇਂ ਪਾਇਆ ਜਾਏ? ਤੇ ਜੇ ਗੁਰਬਾਣੀ ਨਹੀਂ ਤੇ ਕਾਹਦੇ ਲਈ ਰੱਖੀ ਹੋਈ ਹੈ ਇੱਥੇ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਸੀ ਹੋ ਸਕਦੀ। ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਹੁਤ ਮਹਾਨ ਵਿਧੀ ਨਾਲ ਕੀਤੀ ਹੈ। ਛੰਦਾਂ ਬੰਦਾਂ ਦੀ ਗਿਣਤੀ, ਪੌੜੀਆਂ ਦੀ ਗਿਣਤੀ, ਸ਼ਲੋਕਾਂ ਦੀ ਗਿਣਤੀ, ਤੇ ਇਹਦੇ ਵਿੱਚ ਕੋਈ ਘੱਟ ਵੱਧ ਕਰਨਾ ਕਾਫੀ ਮੁਸ਼ਕਲ ਹੈ। ਇਸ ਲਈ ਆਖਿਰ ਦੇ ਵਿੱਚ ਮਿਲਾਵਟ ਫਿਰ ਕਰ ਦਿੱਤੀ ਗਈ। ਅੱਜ ਕਿਤਨੇ ਸਾਲ ਹੋ ਗਏ, 1945 ਤੋਂ ਲੈ ਕੇ ਅੱਜ ਤੱਕ ਇਹ ਕੌਮ ਇਹੀ ਮਰਿਆਦਾ ਲਿਖਿਆ ਹੈ ਕਿ ਇਹ ਮਤਭੇਦ ਹੈ ਜੀ, ਇਸ ਬਾਰੇ ਅਜੇ ਮਤਭੇਦ ਹੈ। ਉਹ ਮਤਭੇਦ ਕਦੋਂ ਤੱਕ ਰਹੇਗਾ ਵੀ? ਮਤਭੇਦ ਕੌਣ ਦੂਰ ਕਰੇਗਾ? ਇਹ ਕ੍ਰਿਸਚਨ ਪਾਦਰੀ ਆ ਕੇ ਦੂਰ ਕਰਨਗੇ ਜਾਂ ਮੁਸਲਮਾਨਾਂ ਦੇ ਮੌਲਵੀ ਇਮਾਮ ਆ ਕੇ ਦੂਰ ਕਰਨਗੇ, ਜਾਂ ਸ਼੍ਰੋਮਣੀ ਕਮੇਟੀ ਦਾ ਕੰਮ ਹੈ, ਅਕਾਲ ਤਖਤ ਦਾ ਕੰਮ ਹੈ? ਇਸ ਬਾਰੇ ਪੰਥਕ ਵਿਦਵਾਨਾਂ ਦੀ ਕਮੇਟੀ ਬਿਠਾ ਕੇ ਨਿਰਣਾ ਕੀਤਾ ਜਾਏ, ਉਹ ਸਬੂਤ ਚੈੱਕ ਕੀਤੇ ਜਾਣ ਕਿ ਵਾਕਿਆ ਵੀ ਇਹ ਗੁਰਬਾਣੀ ਨਹੀਂ ਹੈ, ਇਹ ਕਿਸੇ ਗੁਰੂ ਦੀ ਲਿਖੀ ਹੋਈ ਨਹੀਂ ਹੈ, ਕਿਹੜੇ ਗ੍ਰੰਥ ਤੋਂ ਚੁੱਕੀ ਗਈ ਹੈ, ਕਿੱਥੋਂ ਲਿਆਈ ਗਈ ਹੈ। ਨਿਰਣਾ ਕਰਕੇ ਫੈਸਲਾ ਕਰੋ ਬਈ। ਲਟਕਾ ਕੇ ਰੱਖਿਆ ਮਸਲਾ ਤੇ ਕਈ ਕਈ ਧੜੇ ਬਣਦੇ ਜਾ ਰਹੇ ਨੇ ਕੌਮ ਦੇ, ਔਰ ਧੜੇਬੰਦੀ ਦਾ ਅਸੀਂ ਸ਼ਿਕਾਰ ਹੋ ਰਹੇ ਹਾਂ। ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਇਹਨਾਂ ਧੜੇਬੰਦੀਆਂ ਤੋਂ ਵੀ ਮੁਕਤ ਰਹਿਣ ਵਾਸਤੇ ਸਾਨੂੰ ਕਿਹਾ, ਕਿਸੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕੋਈ ਮਿੱਤਰ ਪੁੱਤਰ ਭਾਈ ਨਾਲ ਧੜੇ ਬਣਾ ਕੇ ਬੈਠਾ ਹੈ। ਕਿਸੀ ਧੜਾ ਕੀਆ ਕੁੜਮ ਸੱਕੇ ਨਾਲ ਜਵਾਈ, ਕਿਸੇ ਨੇ ਸੱਕੇ ਕੁੜਮ ਨਾਲ, ਕਿਸੇ ਨੇ ਜਵਾਈ ਨਾਲ ਧੜਾ ਬਣਾ ਕੇ ਰੱਖਿਆ, ਵੱਖਰੀ ਜਥੇਬੰਦੀ ਬਣਾ ਕੇ ਰੱਖੀ ਹੈ। ਕਿਸੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ, ਆਪਣੇ ਸਵਾਰਥ ਲਈ ਕਿਸੇ ਨੇ ਪਿੰਡ ਦੇ ਚੌਧਰੀ ਨਾਲ, ਸਰਪੰਚ ਨਾਲ ਧੜਾ ਬਣਾ ਕੇ ਰੱਖਿਆ ਹੋਇਆ। ਹਮਰਾ ਧੜਾ ਹਰ ਰਹਿਆ ਸਮਾਈ। ਗੁਰੂ ਪਾਤਸ਼ਾਹ ਕਹਿੰਦੇ, ਮੈਂ ਤੇ ਕੋਈ ਹੋਰ ਧੜੇ ਨਹੀਂ ਬਣਾਉਂਦਾ, ਮੇਰਾ ਧੜਾ ਤੇ ਇੱਕ ਪਰਮਾਤਮਾ ਦੇ ਨਾਲ ਹੈ। ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ। ਮੇਰਾ ਧੜਾ ਪਰਮਾਤਮਾ ਨਾਲ ਹੀ ਹੈ, ਮੇਰਾ ਆਸਰਾ ਪਰਮਾਤਮਾ ਹੀ ਹੈ, ਇੱਕ ਪਰਮਾਤਮਾ ਦੇ ਨਾਲ ਲੱਗਿਆ। ਮੈਂ ਹਰ ਬਿਨ ਪੱਖ ਧੜਾ ਅਵਰ ਨ ਕੋਈ, ਹੂੰ ਹਰਿ ਗੁਣ ਗਾਵਾਂ ਅਸੰਖ ਅਨੇਕ। ਮੈਂ ਪਰਮਾਤਮਾ ਦੇ ਅਸੰਖ ਅਨੇਕਾਂ ਗੁਣ ਗਾਉਂਦਾ ਹਾਂ, ਉਸ ਤੋਂ ਬਿਨਾਂ ਮੈਂ ਕਿਸੇ ਹੋਰ ਦੇ ਧੜੇ ਨੂੰ ਮਾਨਤਾ ਨਹੀਂ ਦਿੰਦਾ। ਜਿਨ ਸਿਉ ਧੜੇ ਕਰੇ ਸੇ ਜਾਹੇ। ਇਹ ਸੰਸਾਰੀ ਧੜੇ ਜਿਹੜੇ ਅਸੀਂ ਬਣਾਈ ਫਿਰਦੇ ਹਾਂ, ਆਪਣੀ ਆਪਣੀ ਡਫਲੀ ਕੁੱਟੀ ਜਾਂਦੇ ਹਾਂ, ਇਹਨਾਂ ਦੀ ਗੁਰੂ ਸਾਹਿਬ ਕਹਿੰਦੇ, ਜਿਨ ਸਿਉ ਧੜੇ ਕਰੇ ਸੇ ਜਾਹੇ, ਝੂਠ ਧੜੇ ਕਰ ਪਛੋਤਾਹੇ। ਇਹ ਝੂਠੇ ਧੜੇ ਬਣਾ ਬਣਾ ਕੇ ਅਸੀਂ ਬਾਅਦ ਪਛਤਾਉਣਾ ਹੀ ਪੈਂਦਾ ਹੈ। ਥਿਰ ਨਾ ਰਹੇ ਮਨ ਖੋਟ ਕਮਾਹੇ। ਇਹ ਧੜੇ ਟਿਕੇ ਨਹੀਂ ਰਹਿੰਦੇ, ਅਸੀਂ ਖੋਟ ਕਮਾਈ ਕਰਦੇ ਹਾਂ, ਐਵੇਂ ਜਿੱਦ ਤੇ ਅੜੇ ਰਹਿੰਦੇ ਹਾਂ, ਜਿੱਦ ਤੇ ਅੜੇ ਰਹਿੰਦੇ ਹਾਂ ਬਈ ਨਹੀਂ ਜੀ, ਇਸ ਤਰ੍ਹਾਂ ਨਹੀਂ ਜੀ, ਇਸ ਤਰ੍ਹਾਂ ਨਹੀਂ। ਇਹ ਪਿਛਲੇ ਦਿਨੀਂ ਮੈਂ ਇੱਕ ਕਿਸੇ ਵਿਦਵਾਨ ਦੀ ਯੂਟਿਊਬ ਤੇ ਪਾਈ ਵਿਚਾਰ ਵੀਡੀਓ ਕਲਿੱਪ ਸੁਣ ਰਿਹਾ ਸਾਂ। ਉਹ ਬੰਦੇ ਨੇ ਜਿੱਥੇ ਬੈਠਾ, ਪਿੱਛੇ ਬੜੀ ਵੱਡੀ ਅਲਮਾਰੀ, ਪੂਰੀ ਕੰਧ ਅਲਮਾਰੀ ਪੁਸਤਕਾਂ ਦੀ ਭਰੀ ਹੋਈ, ਦੱਸਣ ਵਾਸਤੇ ਕਿ ਵੱਡੀ ਵੱਡੀ ਲਾਇਬ੍ਰੇਰੀ, ਮੈਂ ਬਹੁਤ ਵੱਡਾ ਪੜ੍ਹਿਆ ਵਿਦਵਾਨ ਬੰਦਾ ਹਾਂ। ਔਰ ਉਸਨੇ ਦਸਮ ਗ੍ਰੰਥ ਦੇ ਹੱਕ ਵਿੱਚ ਬਹੁਤ ਸਾਰੀਆਂ ਕਿਤਾਬਾਂ ਦੇ ਹਵਾਲੇ ਦਿੱਤੇ, ਕਮ ਸੇ ਕਮ 50 ਕਿਤਾਬਾਂ ਦੇ ਹਵਾਲੇ ਦਿੱਤੇ ਹੋਣੇ ਵੀ ਉਹਨਾਂ ਕਿਤਾਬਾਂ 'ਚ ਇਹਦੀ ਮਾਨਤਾ ਹੈ ਜੀ, ਉਹਨਾਂ ਕਿਤਾਬਾਂ 'ਚ। ਕਿਸੇ ਵੀ ਕਿਤਾਬ 'ਚੋਂ ਕੋਈ ਇੱਕ ਪੰਕਤੀ ਵੀ ਚੁੱਕ ਕੇ ਉਸਨੇ ਨਹੀਂ ਬੋਲੀ ਭਈ ਇਹ ਪੰਕਤੀ ਦਸਮ ਗ੍ਰੰਥ ਦੀ ਹਮਾਇਤ ਕਰਦੀ ਹੈ, ਜਿਸ ਨੂੰ ਅਖੌਤੀ ਦਸਮ ਗ੍ਰੰਥ ਅਸੀਂ ਕਹਿੰਦੇ ਹਾਂ। ਅਸਲ ਨਾਂ ਇਹਦਾ ਪਹਿਲੇ ਬਚਿੱਤਰ ਨਾਟਕ ਸੀ। ਤੇ ਅੱਜ ਕੱਲ੍ਹ ਉਹਦੇ ਨਾਮ ਬਦਲ ਬਦਲ ਕੇ ਅੱਜ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀ ਕਹਿਣਾ ਸ਼ੁਰੂ ਹੋ ਗਏ ਔਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਉਹਦੇ ਪ੍ਰਕਾਸ਼ ਕਰਨੇ ਸ਼ੁਰੂ ਹੋ ਗਏ। ਉਹ ਜਿੰਨੀਆਂ ਵੀ ਕਿਤਾਬਾਂ ਦੇ ਹਵਾਲੇ ਦਿੱਤੇ, ਖਾਲੀ ਕਿਤਾਬਾਂ ਦੇ ਨਾਂ ਹੀ ਬੋਲਦਾ ਹੈ, ਉਹਦੇ ਵਿੱਚ ਹੀ ਜ਼ਿਕਰ ਹੈ ਜੀ, ਉਹਦੇ ਵਿੱਚ ਹੀ ਜ਼ਿਕਰ ਹੈ ਜੀ। ਕਿੱਥੇ ਜ਼ਿਕਰ ਹੈ? ਕਿੰਨੇ ਪੰਨੇ ਤੇ ਹੈ? ਉਸ ਕਿਤਾਬ ਦੇ ਕਿਹੜੇ ਪੰਨੇ ਤੇ ਇਹ ਜ਼ਿਕਰ ਹੈ ਦਸਮ ਗ੍ਰੰਥ ਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਾਣੀ ਉਚਾਰਨ ਕੀਤੀ ਸੀ? ਉਹ ਕੋਈ ਹਵਾਲਾ ਨਹੀਂ ਉਹਦਾ ਕੋਈ, ਸਿਰਫ ਕਿਤਾਬਾਂ ਦੇ ਨਾਂ। ਇਹ ਲੋਕਾਂ ਨੂੰ ਦੱਸਣ ਵਾਸਤੇ ਕਿ ਮੈਂ ਵੀ ਇੰਨਾ ਪੜ੍ਹਿਆ ਲਿਖਿਆ, ਇੰਨੀਆਂ ਕਿਤਾਬਾਂ ਮੈਂ ਕੰਸਲਟ ਕੀਤੀਆਂ। ਉਹ ਉਸ ਦਸਮ ਗ੍ਰੰਥ ਵਿੱਚੋਂ ਵਿੱਚ ਕੀ ਮੈਟਰ ਹੈ, ਕਿਆ ਉਹ ਗੁਰਮਤਿ ਅਨੁਸਾਰ ਪੂਰਾ ਉਤਰਦਾ, ਉਹਦਾ ਕੋਈ ਜ਼ਿਕਰ ਨਹੀਂ, ਉਹਦਾ ਕੋਈ ਜ਼ਿਕਰ ਨਹੀਂ। ਬਸ ਕਿਤਾਬਾਂ ਦੇ ਹਵਾਲੇ ਦੇਈ ਜਾਂਦੇ ਨੇ, ਇਹ ਕਦੋਂ ਛਪਿਆ, ਇਹਦੀ ਹੋਂਦ ਕੀ ਹੈ, ਇਹਦੇ ਸਰੋਤ ਕੀ ਹੈ। ਉਹ ਅਸੀਂ ਸਰੋਤਾਂ ਕੋਲੋਂ ਕੀ ਲੈਣਾ? ਅਸੀਂ ਸਰੋਤਾਂ ਕੋਲੋਂ ਕੀ ਲੈਣਾ? ਅਸੀਂ ਇਹ ਦੇਖਣਾ ਕਿ ਜਿਹੜਾ ਉਹਦੇ ਵਿੱਚ ਮੈਟਰ ਹੈ, ਕਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰਿਤ ਹੈ, ਜਾਂ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰਿਤ ਕੁਝ ਬਾਣੀਆਂ ਲਿਖ ਕੇ, ਉਹ ਤਾਂ ਕੋਈ ਵੀ ਲਿਖ ਸਕਦਾ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰਿਤ ਉਸੇ ਕਿਸਮ ਦੀ ਬਾਣੀਆਂ ਕੋਈ ਵੀ ਵਿਦਵਾਨ ਲਿਖ ਸਕਦਾ ਹੈ। ਉਹਨੂੰ ਅਸੀਂ ਰੱਬੀ ਬਾਣੀ ਨਹੀਂ ਮੰਨਾਂਗੇ, ਕੱਚੀ ਬਾਣੀ ਹੋਏਗੀ। ਤੇ ਉਹ ਕੱਚੀਆਂ ਬਾਣੀਆਂ ਸਾਨੂੰ ਵਿਸ਼ਵਾਸ ਕਰਾਉਣ ਵਾਸਤੇ ਵੀ ਇਹ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੋ ਸਕਦੀ ਹੈ। ਗੁਰਬਚਨ ਸਿੰਘ ਕਾਲਾ ਅਫਗਾਨਾ ਜੀ ਦੀ ਇੱਕ ਗੱਲ ਮੈਨੂੰ ਬੜੀ ਪਿਆਰੀ ਲੱਗੀ, ਦਲੀਲ। ਉਹਨਾਂ ਨੇ ਕਿਹਾ ਸੀ ਬਈ ਪਾਣੀ ਨੂੰ ਤੁਸੀਂ ਦੁੱਧ ਕਹਿ ਕੇ ਨਹੀਂ ਵੇਚ ਸਕਦੇ। ਅਗਰ ਤੁਸੀਂ ਪਾਣੀ ਵੇਚਣਾ ਹੋਵੇ ਨਾ, ਤੇ ਦੁੱਧ ਵਿੱਚ ਕੁਝ ਪਾਣੀ ਪਾ ਕੇ ਨਾ, ਦੁੱਧ ਦੇ ਭਾਅ ਪਾਣੀ ਵੀ ਵਿਕੇਗਾ। 10 ਕਿਲੋ ਦੁੱਧ ਵਿੱਚ ਤੁਸੀਂ 2 ਕਿਲੋ ਪਾਣੀ ਪਾ ਲਓਗੇ, 2 ਕਿਲੋ ਪਾਣੀ ਵੀ ਵਿਕ ਜਾਏਗਾ ਨਾਲ ਹੀ। ਪਰ ਤੁਸੀਂ 10 ਕਿਲੋ ਪਾਣੀ ਵੇਚ ਕੇ ਆਖੋ ਜੀ ਇਹ ਦੁੱਧ ਹੈ, ਉਹ ਕੋਈ ਨਹੀਂ ਲਵੇਗਾ। ਤੁਹਾਨੂੰ ਅਗਰ ਕੱਚੀ ਬਾਣੀ ਪੜ੍ਹਾਉਣੀ ਸੀ, ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਪੈਦਾ ਕਰਨਾ ਸੀ, ਉਹਦੇ 'ਚ ਅਗਰ 90% ਵੀ ਸੱਚੀ ਗੱਲ ਹੋਵੇ, 10% ਵੀ ਅਗਰ ਗੁਰਮਤਿ ਨੂੰ ਕੰਡਮ ਕਰਨ ਵਾਲੀਆਂ ਗੱਲਾਂ ਹੋਣ, ਤਾਂ ਉਹ ਗ੍ਰੰਥ ਸਾਡੇ ਪੂਜਣ ਯੋਗ ਨਹੀਂ ਹੋ ਸਕਦਾ।
ਅਗਰ 10% ਵੀ ਗੁਰਮਤਿ ਦੀਆਂ ਗੱਲਾਂ ਹੋਣ ਔਰ 90% ਨਾ, 90% ਗੁਰਮਤਿ ਦੀਆਂ ਗੱਲਾਂ ਹੋਣ, 10% ਵੀ ਅਗਰ ਮਨਮਤ ਦੀਆਂ ਗੱਲਾਂ ਹੋਣ, ਐਸੇ ਗ੍ਰੰਥ ਨੂੰ ਸਿੱਖ ਮੱਥਾ ਨਹੀਂ ਟੇਕ ਸਕਦਾ, ਸਿੱਖ ਪ੍ਰਵਾਨ ਨਹੀਂ ਕਰ ਸਕਦਾ। ਤਾਂ ਇਸ ਗ੍ਰੰਥ ਵਿੱਚ ਤੇ 90% ਤੇ ਪਖੰਡ ਹੈ, 90% ਤੇ ਅਸ਼ਲੀਲਤਾ ਹੈ, ਗੰਦਗੀ ਹੈ, 5-10% ਉਹ ਬਾਣੀਆਂ ਨੇ ਜਿਨ੍ਹਾਂ ਉੱਪਰ ਸ਼ੱਕ ਪੈਂਦਾ ਵੀ ਹੋ ਸਕਦਾ ਹੈ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਚਾਰਨ ਕੀਤੀਆਂ ਹੋਣ, ਜਿਨ੍ਹਾਂ ਵਿੱਚ ਇਹ ਲੱਗਦਾ ਕਿ ਰੱਬੀ ਉਸਤਤ ਹੈ। ਹਾਲਾਂਕਿ ਰੱਬੀ ਉਸਤਤ ਨਹੀਂ, ਉਹਨਾਂ ਲਫ਼ਜ਼ਾਂ ਨਾਲ ਵੀ ਮਹਾਕਾਲ ਦੀ ਦੇਵੀਆਂ ਦੀ ਉਸਤਤ ਕੀਤੀ ਗਈ ਹੈ। ਇਹ ਕਲੀਅਰ ਹੈ। ਮੈਂ ਕਿਤੇ ਇਹ ਵਿਸ਼ਾ ਵੀ ਲਵਾਂਗਾ ਔਰ ਸਾਬਤ ਕਰਾਂਗਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੋਈ ਬਾਣੀ ਨਹੀਂ ਉਚਾਰਨ ਕੀਤੀ। ਬੜੇ ਬੜੇ ਵਿਦਵਾਨ ਨਿਰਣੇ ਦੇ ਚੁੱਕੇ ਨੇ, ਮੈਂ ਤੇ ਐਡਾ ਵੱਡਾ ਵਿਦਵਾਨ ਨਹੀਂ ਹਾਂ, ਤੇ ਫਿਰ ਵੀ ਉਹ ਬੰਦਾ ਇਹਨੂੰ ਸੱਚ ਸਾਬਤ ਕਰੀ ਜਾਵੇ। ਦੂਜੇ ਪਾਸੇ ਦੋ ਦਿਨਾਂ ਬਾਅਦ ਫਿਰ ਇੱਕ ਕਲਿੱਪ ਸੁਣਿਆ, ਜਿਹਦੇ ਵਿੱਚ ਇੱਕ ਮਹਾਨ ਵਿਦਵਾਨ, ਉਹਨਾਂ ਨੇ ਵੀ ਦਰਜਨਾਂ ਕਿਤਾਬਾਂ ਕੋਟ ਕੀਤੀਆਂ ਔਰ ਉਹਨਾਂ ਕਿਤਾਬਾਂ 'ਚੋਂ ਬਾਕਾਇਦਾ ਪੰਨੇ ਨੰਬਰ ਦੱਸੇ, ਉਹ ਪੰਕਤੀ ਵੀ ਬੋਲ ਕੇ ਦੱਸੀਆਂ, ਜਿਨ੍ਹਾਂ 'ਚ ਸਬੂਤ ਦਿੱਤੇ ਕਿ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਰਚੀ ਹੋਈ ਬਾਣੀ ਨਹੀਂ ਹੋ ਸਕਦੀ। ਹੁਣ ਕਿਹਦੀ ਗੱਲ ਮੰਨੀਏ? ਜਿਹੜਾ ਕਿਤਾਬਾਂ ਦੇ ਹਵਾਲੇ ਦੇ ਰਿਹਾ ਹੈ, ਵਿੱਚੋਂ ਸਬੂਤ ਵੀ ਦੇ ਰਿਹਾ ਹੈ, ਪੰਨੇ ਨੰਬਰ ਵੀ ਦੱਸ ਰਿਹਾ ਹੈ ਔਰ ਕੰਪੈਰੀਟਿਵ ਕਰਕੇ ਵੀ ਦੱਸ ਰਿਹਾ ਹੈ, ਉਹਦੀ ਗੱਲ ਮੰਨੀਏ ਜਾਂ ਕਿ ਉਹ ਬੰਦਾ ਛੜੀਆਂ ਕਿਤਾਬਾਂ ਦੇ ਨਾਂ ਹੀ ਲਈ ਜਾ ਰਿਹਾ ਹੈ, ਕੋਈ ਪੰਨਾ ਨਹੀਂ ਦੱਸ ਰਿਹਾ, ਕੋਈ ਪੰਕਤੀ ਦੇ ਹਵਾਲੇ ਨਹੀਂ ਦੇ ਰਿਹਾ, ਐਵੇਂ ਆਪਣੇ ਆਪ ਨੂੰ ਵਿਦਵਾਨ ਦੱਸੀ ਜਾ ਰਿਹਾ ਹੈ। ਤੋ ਸੰਸਾਰ ਨੂੰ ਭੰਬਲ ਭੂਸੇ ਪਾ ਕੇ ਰੱਖ ਗਈ ਹੈ ਸਾਡੇ ਕੌਮ ਦੀ ਵਿਦਵਤਾ ਜਿਹੜੀ ਹੈ, ਕੌਮ ਦੀ ਵਿਦਵਾਨ। ਤੇ ਅਕਾਲ ਤਖਤ ਸੁੱਤਾ ਹੈ, ਸ਼੍ਰੋਮਣੀ ਕਮੇਟੀ ਸੁੱਤੀ ਹੈ, ਇਹਨਾਂ ਦਾ ਕੋਈ ਨਿਰਣਾ ਨਹੀਂ। ਜੋ ਮਰਜ਼ੀ ਕੋਈ ਸਟੇਜ ਤੇ ਬੋਲ ਜਾਏ, ਜੋ ਮਰਜ਼ੀ ਕੋਈ ਲਿਖ ਜਾਏ, ਕੋਈ ਪੁੱਛਣ ਵਾਲਾ ਨਹੀਂ। ਤੇ ਜੇ ਕੋਈ ਵਿਦਵਤਾ ਵਾਲੀ ਗੱਲ ਕਰਦਾ ਹੈ, ਉਹਦੇ ਨਾਲ ਸਹਿਮਤੀ ਨਹੀਂ, ਉਹਦੀ ਗੱਲ ਨਹੀਂ ਮੰਨਣੀ। ਤੋ ਇਹ ਕਿਹੜੀ ਸੇਵਾ ਕਰ ਰਹੇ ਹਾਂ ਅਸੀਂ, ਕਿਹੜੀ ਚਾਲ ਚੱਲ ਰਹੇ ਹਾਂ ਗੁਰੂ ਦੀ? ਅਜੇ ਵੀ ਕੁਝ ਨਹੀਂ ਗਵਾਇਆ, ਹੋਸ਼ ਆ ਜਾਈਏ, ਹੋਸ਼ ਆ ਜਾਈਏ ਅਸੀਂ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।